ਜਿਹੜੀ ਅਵਾਰਾ ਪਸ਼ੂ ਨੇ, ਉਹ ਇੱਕ ਬੜਾ ਵੱਡਾ ਇਸ਼ੂ ਨੇ ਤੇ ਲੋਕਾਂ ਦੇ ਖੇਤਾਂ 'ਚ ਵੜ ਕੇ ਖੇਤ ਖਾ ਜਾਂਦੇ ਨੇ, ਫਿਰ ਲੋਕਾਂ ਦੇ ਵਿੱਚ ਉਹ ਵੱਜਦੇ ਨੇ ਤੇ ਸਿੰਗਾਂ ਤੇ ਚੁੱਕ ਕੇ ਲੋਕਾਂ ਨੂੰ ਸੁੱਟਦੇ ਨੇ। ਕਈ ਐਕਸੀਡੈਂਟ ਹੁੰਦੇ ਨੇ ਜਿਹਦੇ ਨਾਲ ਜਾਨਾਂ ਵੀ ਜਾਂਦੀਆਂ ਨੇ। ਤੇ ਮੈਂ ਕਿਹਾ ਜਦੋਂ ਕਾਊ ਸੈਸ ਲੱਗ ਰਿਹਾ ਤਾਂ ਉਹ ਵਰਤ ਕਿੱਥੇ ਵਰਤਿਆ ਕਿੱਥੇ ਜਾ ਰਿਹਾ, ਇਹ ਪਤਾ ਕਰੀਏ। ਆਲਮੋਸਟ ਸਾਲ ਦਾ ਤੀਹ ਕਰੋੜ ਰੁਪਏ ਇਕੱਠਾ ਪੰਜਾਬ ਸਰਕਾਰ ਕਰਦੀ ਹੈ। ਲੇਕਿਨ ਗੱਲ ਤਾਂ ਵੀ ਜਿਹੜੇ ਸੜਕਾਂ ਤੇ ਫਿਰਦੇ ਨੇ, ਝੋਟੇ ਫਿਰਦੇ ਨੇ, ਗਾਵਾਂ ਫਿਰਦੀਆਂ, ਉਹਨਾਂ ਨੂੰ ਉੱਥੇ ਪਹੁੰਚਾਇਆ ਕਿਵੇਂ ਜਾਵੇ, ਉਹਦਾ ਕੋਈ ਸਿਸਟਮ ਨਹੀਂ ਹੈਗਾ। ਕਰਕੇ ਅਸੀਂ ਮਨੁੱਖੀ ਅਧਿਕਾਰ ਕਮਿਸ਼ਨ 'ਚ ਪਟੀਸ਼ਨ ਦਾਇਰ ਕੀਤੀ। ਹੁਣ ਮਨੁੱਖੀ ਅਧਿਕਾਰ ਕਮਿਸ਼ਨ ਜਿਹੜਾ ਪੰਜਾਬ ਦਾ ਹੈਗਾ, ਉਹ ਸਿਰਫ Punjab news, Chandigarh ਵਾਸਤੇ ਵੀ ਉਹਦਾ ਏਰੀਆ ਜੁਰਿਸਡਿਕਸ਼ਨ ਵਧਾਤੀ। ਅਸੀਂ ਅਸੀਂ ਕਿਹਾ ਜੀ ਕਿ ਇੱਕ ਤਾਂ ਐਕਸਟਰਾ ਮੈਨ ਪਾਵਰ ਤੇ ਵਾਹੀਕਲਸ ਮਿਊਨਿਸਪਲ ਕਾਰਪੋਰੇਸ਼ਨ ਨੂੰ ਪੰਜਾਬ ਤੇ ਯੂਟੀ ਨੂੰ ਦਿੱਤੇ ਜਾਣ, ਤਾਂ ਕਿ ਉਹ ਸਾਰੇ ਜਿਹੜੇ ਸਟ੍ਰੇ ਕੈਟਲ ਹੈਗੇ ਨੇ, ਉਹਨਾਂ ਨੂੰ ਸੜਕਾਂ ਤੋਂ ਜਿਹੜੇ ਚੁੱਕ ਕੇ ਲੈ ਕੇ ਜਾਣ। ਉਹਦੇ ਉਹਦੇ ਨਾਲ ਤੁਸੀਂ ਐਨੀਮਲ ਪੌਂਡ ਬਣਾਓ ਜਿਹਦੇ 'ਚੋਂ ਰੱਖੇ ਜਾਓ। ਫਿਰ ਅਸੀਂ ਇਹ ਕਿਹਾ ਵੀ ਇਹ ਜਿਹੜੀ ਤੁਹਾਡੇ ਕੋਲ ਫੋਰੈਸਟ ਏਰੀਆ ਵਿੱਚ ਥਾਂ ਖਾਲੀ ਪਈਆਂ ਨੇ Punjab ਤੇ ਚੰਡੀਗੜ੍ਹ 'ਚ, ਇਹਨਾਂ 'ਚ ਪੌਂਡ ਬਣਾ ਦਿਓ।
ਉਮੀਦ ਕੀ ਹੈ ਤੁਹਾਨੂੰ ਕਮਿਸ਼ਨ ਤੋਂ ਜੀ ਵੀ ਅ, ਕਿੰਨੇ ਕੁ ਸਮੇਂ ਦੇ ਵਿੱਚ ਇਸ ਬਾਰੇ ਕੋਈ ਸੀਰੀਅਸਨੈਸ ਦਿਖਾ ਕੇ ਕੁਝ ਜਿਹੜਾ ਹੈਗਾ ਕੋਈ ਐਕਸ਼ਨ ਲਿਆ ਜਾ ਸਕਦਾ?
ਮੈਂ ਹਰੇਕ ਵਾਰੀ ਜਾ ਕੇ ਮਨੁੱਖੀ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਕਹਾਂਗਾ ਕਿ ਛੋਟੀ ਡੇਟਾਂ ਪਾਓ, ਇਹ ਬੜੀ ਜ਼ਰੂਰੀ ਹੈਗੀਆਂ, ਇੰਨੀਆਂ ਮੌਤਾਂ ਹੁੰਦੀਆਂ ਨੇ, ਅਸੀਂ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨ ਲਈ ਹੀ ਕਮਿਸ਼ਨ ਬਣਿਆ।
babushahi ਦੇਖ ਰਹੇ ਹੋ ਤੁਸੀਂ। ਅੱਜ ਅਸੀਂ ਗੱਲ ਕਰਾਂਗੇ ਅ, ਅਵਾਰਾ ਪਸ਼ੂਆਂ, ਅਵਾਰਾ ਜਾਨਵਰਾਂ ਦੇ ਮੁੱਦੇ ਤੇ ਤੇ ਸਟ੍ਰੇ ਡੌਗਸ ਦੇ ਮੁੱਦੇ ਤੇ। ਅ, ਚੰਡੀਗੜ੍ਹ ਦੇ ਵਿੱਚ ਅ, ਹਾਲਾਂਕਿ ਚੰਡੀਗੜ੍ਹ ਨੂੰ ਅ, ਪੜ੍ਹੇ ਲਿਖਿਆਂ ਦਾ ਸ਼ਹਿਰ ਕਿਹਾ ਜਾਂਦਾ, ਬੜਾ ਸਾਫ਼ ਸੁਥਰੇ ਸ਼ਹਿਰਾਂ ਵਿੱਚੋਂ ਨਾਮ ਆਉਂਦਾ, ਪਰ ਸਟ੍ਰੇ ਡੌਗਸ ਦੀ ਗੱਲ ਹੋਵੇ, ਸਟ੍ਰੇ ਕੈਟਲ ਦੀ ਗੱਲ ਹੋਵੇ ਤਾਂ ਇਹ ਜ਼ਰੂਰ ਇੱਕ ਵੱਡੀ ਮੁਸ਼ਕਿਲ ਹੈਗੀ ਹੈ, ਅ, ਜਿਹਦੇ ਨਾਲ ਸੌ ਪਰਸੈਂਟ ਜਿਹੜਾ ਹੈਗਾ ਨਜਿੱਠਣ ਦੇ ਵਿੱਚ ਪ੍ਰਸ਼ਾਸਨ ਜਿਹੜਾ ਹੈਗਾ ਉਹ ਕਾਮਯਾਬ ਨਹੀਂ ਹੋ ਪਾਇਆ। ਤੇ ਇਸ ਸੰਬੰਧ 'ਚ ਹਿਊਮਨ ਰਾਈਟਸ ਐਡਵੋਕੇਟ Navkiran Singh ਨੇ ਹਾਲ ਹੀ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਹੈ ਹਿਊਮਨ ਰਾਈਟਸ ਕਮਿਸ਼ਨ ਦੇ ਵਿੱਚ, ਤੇ ਉਸ ਬਾਰੇ ਗੱਲਬਾਤ ਕਰਾਂਗੇ ਅਸੀਂ ਤੇ ਕੀ ਕੀ ਮਸਲੇ ਨੇ ਤੇ ਅ, ਕਿਵੇਂ ਇਹ ਜਿਹੜਾ ਹੈਗਾ ਕਿੰਨਾ ਕੁ ਇੰਪੋਰਟੈਂਟ ਇਸ਼ੂ ਹੈਗਾ ਇਹ ਹਰ ਇੱਕ ਅ, ਜਿਹੜੇ ਅ, ਸ਼ਹਿਰ ਦੇ ਵਸਨੀਕਾਂ ਦੇ ਨਾਲ ਜੁੜਿਆ ਹੋਇਆ। ਅ, ਨਵਕਿਰਨ ਸਿੰਘ ਜੀ, ਜਿਹੜੀ ਪਟੀਸ਼ਨ ਤੁਸੀਂ ਕੀਤੀ ਹੈ ਜੀ ਅ, ਦਾਇਰ, ਉਹਦੇ ਬਾਰੇ ਪਹਿਲਾਂ ਦੱਸੋ ਵੀ ਕੀ ਉਹਦੇ ਵਿੱਚ ਤੁਸੀਂ ਕਿਹਾ ਹੈ?
ਇਸ ਤਰ੍ਹਾਂ ਸੀਗਾ ਜੀ ਕਿ ਅਸੀਂ ਬੜੀ ਦੇਰ ਤੋਂ ਦੇਖ ਰਹੇ ਸੀਗੇ ਕਿ ਸਪੈਸ਼ਲੀ ਛੋਟੇ ਸ਼ਹਿਰਾਂ ਵਿੱਚ ਤੇ ਪਿੰਡਾਂ ਦੇ ਵਿੱਚ ਜਿਹੜੀ ਅਵਾਰਾ ਪਸ਼ੂ ਨੇ, ਉਹ ਇੱਕ ਬੜਾ ਵੱਡਾ ਇਸ਼ੂ ਨੇ ਤੇ ਲੋਕਾਂ ਦੇ ਖੇਤਾਂ 'ਚ ਵੜ ਕੇ ਖੇਤ ਖਾ ਜਾਂਦੇ ਨੇ, ਫਿਰ ਜਿਹੜੇ ਛੋਟੇ ਛੋਟੇ ਸ਼ਹਿਰਾਂ ਵਿੱਚ ਲੋਕਾਂ ਦੇ ਵਿੱਚ ਉਹ ਵੱਜਦੇ ਨੇ ਅਤੇ ਸਿੰਗਾਂ 'ਤੇ ਚੁੱਕ ਕੇ ਲੋਕਾਂ ਨੂੰ ਸੁੱਟਦੇ ਨੇ, ਕਈ ਐਕਸੀਡੈਂਟ ਹੁੰਦੇ ਨੇ ਜਿਹਦੇ ਨਾਲ ਜਾਨਾਂ ਵੀ ਜਾਂਦੀਆਂ ਨੇ।
ਹੂੰ ਹੂੰ
ਅਤੇ ਅਵਾਰਾ ਕੁੱਤੇ ਵੀ ਜਿਹੜੇ ਹੈਗੇ ਨੇ, ਉਹ ਸਰਕਾਰਾਂ ਇੰਨੀਆਂ ਜ਼ਿਆਦਾ ਕੰਟਰੋਲ ਨਹੀਂ ਕਰ ਸਕੀਆਂ, ਅਤੇ ਜਿਹਦੇ ਨਾਲ ਜਿਹੜੇ ਹੈਗੇ ਆ ਡੋਗ ਬਾਈਟਸ ਦੇ ਕੇਸ ਬਹੁਤ ਹੈਗੇ ਨੇ, ਹੈ ਨਾ।
ਹੂੰ ਬਹੁਤ ਵੱਧ ਗਏ।
ਸੋ ਅਸੀਂ ਬੜਾ ਸਮਝਦੇ ਸੀਗੇ ਵੀ ਇਹਨੂੰ ਕਿਵੇਂ ਡੀਲ ਕੀਤਾ ਜਾਵੇ, ਅਤੇ ਮੈਂ ਦੋ ਤਿੰਨ ਸਾਲ ਪਹਿਲੇ ਇੱਕ R T I information file ਕੀਤੀ, ਕਿਉਂਕਿ ਪੰਜਾਬ ਸਰਕਾਰ ਨੇ ਕਾਓ ਸੈਸ ਲਗਾਇਆ ਸੀਗਾ, ਅਤੇ ਮੈਂ ਕਿਹਾ ਜਦੋਂ ਕਾਓ ਸੈਸ ਲੱਗ ਰਿਹਾ ਤਾਂ ਲ ਉਹ ਵਰਤ ਕਿੱਥੇ ਵਰਤਿਆ ਕਿੱਥੇ ਜਾ ਰਿਹਾ, ਇਹ ਪਤਾ ਕਰੀਏ।
ਹੂੰ ਬਿਲਕੁਲ ਬਿਲਕੁਲ। ਪਤਾ ਨਹੀਂ।
ਸੋ ਜਦੋਂ ਮੈਂ ਇਨਫੋਰਮੇਸ਼ਨ ਕਲੈਕਟ ਕੀਤੀ ਤਾਂ ਉਹਦੇ ਵਿੱਚ ਇਹ ਇਨਫੋਰਮੇਸ਼ਨ ਆਈ ਕਿ ਆਲਮੋਸਟ ਸਾਲ ਦਾ ਤੀਹ ਕਰੋੜ ਰੁਪਏ ਇਕੱਠਾ ਪੰਜਾਬ ਸਰਕਾਰ ਕਰਦੀ ਹੈ।
ਠੀਕ ਹੈ।
ਉਹ ਕਰਦੀ ਕੀ ਹੈ ਕਿ ਗਊਸ਼ਾਲਾ ਨੂੰ ਪੰਜ ਪੰਜ ਲੱਖ ਰੁਪਇਆ ਸਾਲਾਨਾ ਗ੍ਰਾਂਟ ਦੇ ਦਿੰਦੀ ਹੈ।
ਠੀਕ ਹੈ।
ਹੁਣ ਗੱਲ ਤਾਂ ਹੈਗੀ ਹੈ ਵੀ ਗਊਸ਼ਾਲਾ ਤਾਂ ਉਸ ਗਾਂ ਨੂੰ ਜਾਂ ਗਾਂ ਦੀ ਕੈਟੇਗਰੀ ਵਿੱਚ ਜਿਹੜੇ ਲੋਕ ਜਿਹੜੇ ਫਾਲ ਕਰਦੇ ਨੇ, ਜਿਹਦੇ ਵਿੱਚ ਆਕਸਸ ਵੀ ਆਉਂਦੇ ਨੇ, ਮਤਲਬ ਕਿ it's not only female, males ਵੀ ਹੈਗੀਆਂ ਨੇ, ਹੈ ਨਾ, ਅਤੇ ਉਹਨਾਂ ਨੂੰ ਚਾਰਾ ਮਿਲ ਸਕਦਾ।
ਹੂੰ ਬਿਲਕੁਲ ਬਿਲਕੁਲ। ਹੂੰ
ਲੇਕਿਨ ਗੱਲ ਤਾਂ ਵੀ ਜਿਹੜੇ ਸੜਕਾਂ 'ਤੇ ਫਿਰਦੇ ਨੇ, ਝੋਟੇ ਫਿਰਦੇ ਨੇ, ਗਾਵਾਂ ਫਿਰਦੀਆਂ, ਉਹਨਾਂ ਨੂੰ ਉੱਥੇ ਪਹੁੰਚਾਇਆ ਕਿਵੇਂ ਜਾਵੇ, ਉਹਦਾ ਕੋਈ ਸਿਸਟਮ ਨਹੀਂ ਹੈਗਾ।
ਹੂੰ ਠੀਕ ਹੈ।
ਸੋ ਫਿਰ ਮੈਂ ਉਹ ਇਨਫੋਰਮੇਸ਼ਨ ਲੈ ਕੇ ਉਸ ਤੋਂ ਬਾਅਦ ਜਿਹੜਾ ਹੈਗਾ ਮੈਂ ਦੋ ਸਾਲ ਹੋ ਗਏ ਸੀਗੇ, ਮੈਂ ਵੀ ਅਵੇਸਲਾ ਹੋ ਗਿਆ। ਫਿਰ ਮੈਨੂੰ ਹੁਣ ਸਤਰਾਂ ਸਤਾਰਾਂ ਛੁੱਟੀਆਂ ਸੀਗੀਆਂ ਹਾਈ ਕੋਰਟ ਦੇ ਵਿੱਚ, ਅਤੇ ਮੇਰੇ ਮਨ 'ਚ ਆਇਆ ਵੀ ਉਹ ਜਿਹੜੇ ਮੈਂ ਕਾਗਜ਼ ਇਕੱਠੇ ਕੀਤੇ ਹੋਏ ਨੇ, ਕੋਈ ਚੰਗਾ ਕੰਮ ਕਰੀਏ, ਹੈ ਨਾ ਜੀ।
ਠੀਕ ਹੈ। ਠੀਕ ਹੈ ਜੀ। ਬਿਲਕੁਲ ਬਿਲਕੁਲ।
ਅਤੇ ਹਾਈ ਕੋਰਟ ਕਿਉਂਕਿ ਓਵਰ ਬਰਡਨਡ ਹੈ ਕੇਸਿਸ ਦੇ ਨਾਲ, ਤੁਸੀਂ ਹਾਈ ਕੋਰਟ ਕੇਸ ਦਾਇਰ ਕਰ ਦਿਓ ਅਤੇ ਕੇਸ ਇੰਨਾ ਲਮਕ ਜਾਂਦਾ।
ਹੂੰ ਹੂੰ
ਹਾਲਾਂਕਿ ਹਾਈ ਕੋਰਟ ਦੀ ਅਥਾਰਟੀ ਜ਼ਿਆਦਾ ਹਿਊਮਨ ਰਾਈਟ ਕਮਿਸ਼ਨ ਨਾਲੋਂ, ਅਤੇ ਅਸੀਂ ਹਾਈ ਕੋਰਟ ਹੀ ਵਕਾਲਤ ਕਰਦੇ ਹਾਂ, ਲੇਕਿਨ ਫਿਰ ਵੀ ਮੈਂ ਐਕਸਪੈਕਟ ਕੀਤਾ ਵੀ ਇਹ ਜ਼ਿਆਦਾ ਸੌਖਾ ਸ਼ਾਇਦ ਮੈਂ ਕੰਮ ਮਨੁੱਖੀ ਅਧਿਕਾਰ ਕਮਿਸ਼ਨ ਤੋਂ ਕਰਾ ਸਕਾਂ, ਅਤੇ ਉਸ ਕਰਕੇ ਅਸੀਂ ਮਨੁੱਖੀ ਅਧਿਕਾਰ ਕਮਿਸ਼ਨ 'ਚ ਪਟੀਸ਼ਨ ਦਾਇਰ ਕੀਤੀ।
ਹੂੰ ਪਰ ਟਾਈਮ। ਹੂੰ ਬਿਲਕੁਲ। ਹੂੰ
ਹੁਣ ਮਨੁੱਖੀ ਅਧਿਕਾਰ ਕਮਿਸ਼ਨ ਜਿਹੜਾ ਪੰਜਾਬ ਦਾ ਹੈਗਾ, ਉਹ ਸਿਰਫ ਪੰਜਾਬ ਨਹੀਂ, ਉਹ ਚੰਡੀਗੜ੍ਹ ਵਾਸਤੇ ਵੀ ਉਹਦਾ ਏਰੀਆ ਜੁਰਿਸਡਿਕਸ਼ਨ ਵਧਾਤੀ ਹੈ।
ਠੀਕ ਹੈ।
ਸੋ ਸਾਡੇ ਲਈ ਸੌਖਾ ਹੋ ਗਿਆ।
ਹੂੰ
ਹੁਣ ਚੰਡੀਗੜ੍ਹ ਦੇ ਵਿੱਚ ਵੀ ਜਿਹੜੇ ਅਵਾਰਾ ਪਸ਼ੂ ਨੇ, ਉਹ ਸਾਡੇ ਸੈਕਟਰਾਂ 'ਚ ਆਉਂਦੇ ਨੇ। ਹੁਣ ਇੱਥੋਂ ਨਵੇਂ ਗਰਾਉਂ ਤੋਂ ਆ ਜਾਂਦੇ ਨੇ, ਹੈ ਨਾ, ਕਾਂਸਲ ਤੋਂ ਆ ਗਏ, ਨਾਲ ਨਾਲ ਦੀ ਜਿਹੜੀ ਜਗ੍ਹਾ ਹੈਗੀ ਹੈ।
ਹੂੰ ਬਿਲਕੁਲ ਬਿਲਕੁਲ। ਹਾਂਜੀ। ਹੂੰ
ਐਂਡ ਫਿਰ ਜੇ ਤੁਸੀਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਫੋਨ ਕਰੋ, ਮੇਰਾ ਆਪਣਾ ਪਰਸਨਲ ਐਕਸਪੀਰੀਅੰਸ, ਕਿਉਂਕਿ ਇੱਥੇ ਆ ਕੇ ਸਾਡੇ ਇੱਥੇ ਮੈਂ ਬਾਹਰ ਆਪਣਾ ਗਾਰਡਨ ਮੇਨਟੇਨ ਕੀਤਾ, ਉਹ ਆ ਕੇ ਬੂਟੇ ਖਾ ਜਾਂਦੇ ਸੀਗੇ, ਅਤੇ ਜਦੋਂ ਮੈਂ ਫੋਨ ਕਰਦਾ ਸੀਗਾ ਤਾਂ ਪਹਿਲੇ ਤਾਂ ਆਉਂਦਾ ਕੋਈ ਨਹੀਂ ਸੀ, ਆਉਂਦਾ ਸੀਗਾ ਤਾਂ ਉਹਨਾਂ ਨੂੰ ਭਜਾ ਕੇ ਦੂਰ ਭਜਾ ਦਿੰਦੇ ਸੀਗੇ, ਚੁੱਕ ਕੇ ਨਹੀਂ ਸੀ ਲੈ ਕੇ ਜਾਂਦੇ।
ਹੂੰ ਹੂੰ ਅੱਛਾ। ਹੂੰ
ਹੁਣ ਸਿਸਟਮ ਕੋਈ ਨਹੀਂ ਹੈ, ਹੈ ਨਾ, ਅਤੇ ਉਹ ਸਿਸਟਮ ਨਾ ਹੋਣ ਕਰਕੇ ਇਹਨਾਂ ਕੋਲ ਤਾਂ ਚਲੋ ਕਾਉ ਸੈਸ ਦੇ ਇਹਨਾਂ ਕੋਲ ਵੀ ਪੈਸੇ ਹੋਣਗੇ, ਇਹਨਾਂ ਤੋਂ ਮੈਂ ਇਨਫੋਰਮੇਸ਼ਨ ਨਹੀਂ ਲਈ ਚੰਡੀਗੜ੍ਹ ਤੋਂ।
ਬਿਲਕੁਲ ਬਿਲਕੁਲ।
ਸੋ ਮੇਰੇ ਮਨ 'ਚ ਇੱਕ ਸੁਝਾਅ ਆਇਆ ਹੈ ਨਾ, ਇੱਕ ਫੁਰਨਾ ਫੁਰਨਿਆ ਵੀ ਕਿਉਂ ਨਾ ਇਹ ਸਾਰੇ ਜਿਹੜੇ ਅਵਾਰਾ ਪਸ਼ੂ ਨੇ, ਇਹਨਾਂ ਨੂੰ ਆਪਾਂ ਇੱਕ ਜਗ੍ਹਾ ਤੇ ਇਕੱਠੇ ਕਰ ਦਈਏ। ਦੇਖੋ, ਹੁਣ ਚੰਡੀਗੜ੍ਹ ਦੇ ਕੋਲ ਫੋਰੈਸਟ ਏਰੀਆ ਬਹੁਤ ਹੈ, ਉਹਨਾਂ ਸਾਰੇ ਫੋਰੈਸਟ ਏਰੀਆ ਨੂੰ ਚਾਰ ਦੀਵਾਰੀ ਕੀਤੀ ਹੋਈ ਹੈ। ਅਸੀਂ ਕਿਧਰੇ ਉਹ ਸਾਰੇ ਜਿਹੜੇ ਹੈ ਡੰਗਰ ਉੱਥੇ ਇਕੱਠੇ ਕਰ ਸਕਦੇ ਹਾਂ। ਉੱਥੇ ਹੀ ਲੋਕੀ ਆਪਣੀ ਰਿਲੀਜੀਅਸ ਭਾਵਨਾ ਨਾਲ ਜਿਹੜੀ ਉਹਨਾਂ ਦੀ ਸੇਵਾ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਜੋ ਦੇਣਾ ਚਾਹੁੰਦੇ ਨੇ ਹੈ ਨਾ ਖਾਣ ਪੀਣ ਲਈ, ਉਹ ਉਹ ਦੇ ਸਕਦੇ ਨੇ। ਡੰਗਰ ਸਾਡੇ 'ਚ ਨਾ ਵੱਜੇ ਤੇ ਡੰਗਰ ਮਰਨ ਵੀ ਨਾ। ਅਸੀਂ ਤਾਂ ਇਹੀ ਚਾਹੁੰਦੇ ਹਾਂ ਨਾ, ਅਸੀਂ ਸਾਰੇ ਚਾਹੁੰਦੇ ਹਾਂ ਵੀ ਜਿੱਥੇ ਇਨਸਾਨ ਨੂੰ ਜੀਣ ਦਾ ਹੱਕ ਹੈ, ਉੱਥੇ ਜਿਹੜਾ ਹੈਗਾ ਐਨੀਮਲਸ ਨੂੰ ਵੀ ਹੈਗਾ। ਸੋ ਉਸ ਸਿਲਸਿਲੇ ਦੇ ਵਿੱਚ ਮੈਂ ਉਸ ਤਰ੍ਹਾਂ ਦੀ ਪਟੀਸ਼ਨ ਤਿਆਰ ਕੀਤੀ ਵੀ ਬਈ ਪੰਜਾਬ ਕੋਲ ਪੈਸੇ ਹੈਗੇ, ਯੂਟੀ ਕੋਲ ਪੈਸੇ ਹੈਗੇ, ਤੁਸੀਂ ਗਊਸ਼ਾਲਾ ਨੂੰ ਪੈਸੇ ਦੇਣ ਦੀ ਜਗ੍ਹਾ ਤੇ ਉੱਥੇ ਵੀ ਦੇ ਦਿਓ। ਹਾਂਜੀ, ਜੇ ਉੱਥੇ ਲੋੜ ਹੈ ਉੱਥੇ ਵੀ ਦੇ ਦਿਓ, ਪਰ ਇਹਨਾਂ ਡੰਗਰਾਂ ਨੂੰ ਕਿਧਰੇ ਇਕੱਠੇ ਕਰਕੇ ਕਿਤੇ ਰੱਖੋ, ਜਿਹੜੇ ਪੌਂਡਸ ਬਣਾ ਦਿਓ, ਉੱਥੇ ਉਹਨਾਂ ਡੰਗਰਾਂ ਨੂੰ ਰੱਖਿਆ ਜਾਵੇ। ਇੱਕ ਤਾਂ ਉਹਨਾਂ ਨੂੰ ਸਟਰਲਾਈਜ਼ ਕਰ ਲਿਆ ਜਾਵੇ ਤਾਂ ਕਿ ਉਹਨਾਂ ਦੀ ਜਨਸੰਖਿਆ ਅੱਗੇ ਵਧੇ ਨਾ। ਅਲਟੀਮੇਟਲੀ ਤਾਂ ਉਹ ਮਰਨਗੇ ਹੀ ਮਰਨਗੇ, ਮੀਨਸ ਆਪਣੀ ਉਮਰ ਦੇ ਨਾਲ ਖਤਮ ਹੋ ਜਾਣਗੇ, ਘਟ ਜਾਣਗੇ, ਫਿਰ ਖਤਮ ਹੋ ਜਾਣਗੇ। ਤੇ ਉਹ ਸਿਲਸਿਲੇ ਦੇ ਵਿੱਚ ਮੈਂ ਸਾਰਾ ਜਿਹੜੀ ਸੁਜੈਸ਼ਨਸ ਵੀ ਅਸੀਂ ਨਾਲ ਦਿੱਤੀਆਂ ਨੇ। ਇਹ ਨਹੀਂ ਸਿਰਫ ਅਸੀਂ ਪਟੀਸ਼ਨ ਦਾਇਰ ਕੀਤੀ, ਅਸੀਂ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਦੱਸਿਆ ਵੀ ਸਾਡੇ ਮੁਤਾਬਿਕ ਕੀ ਕੀ ਉਪਰਾਲੇ ਹੋ ਸਕਦੇ ਨੇ ਜਿਨ੍ਹਾਂ ਨਾਲ ਅਸੀਂ ਡੰਗਰਾਂ ਨੂੰ ਤੇ ਕੁੱਤਿਆਂ ਨੂੰ, ਅਵਾਰਾ ਕੁੱਤਿਆਂ ਦੀ ਜਿਹੜੀ ਜਨਸੰਖਿਆ ਘਟਾ ਸਕਦੇ ਹਾਂ ਤੇ ਉਹਨਾਂ ਦੀ ਜਿਹੜੀ ਹੈਗੀ ਹੈ ਧਿਆਨ ਵੀ ਰੱਖਿਆ ਜਾ ਸਕਦਾ। ਹੁਣ ਦੇਖੋ, ਅਸੀਂ ਇਹਦੇ ਵਿੱਚ ਮਤਲਬ ਕਿ ਅਸੀਂ ਦਿਮਾਗ ਲਗਾਇਆ ਹੈ ਨਾ। ਇੱਕ ਤਾਂ ਹੁੰਦਾ ਪਟੀਸ਼ਨ ਦਾਇਰ ਕਰਤੀ ਬਈ ਕੋਈ ਨਹੀਂ, ਆਪੇ ਹੁੰਦਾ ਰਹੇਗਾ, ਅਖਬਾਰਾਂ 'ਚ ਖਬਰ ਆ ਜਾਏਗੀ, ਇਹੋ ਜਿਹੀ ਗੱਲ ਨਹੀਂ ਹੈ, ਹੈ ਨਾ। ਅਸੀਂ ਅਸੀਂ ਕਿਹਾ ਜੀ ਕਿ ਇੱਕ ਤਾਂ ਐਕਸਟਰਾ ਮੈਨ ਪਾਵਰ ਤੇ ਵਾਹੀਕਲਸ ਮਿਊਨਿਸਪਲ ਕਾਰਪੋਰੇਸ਼ਨ ਨੂੰ Punjab ਤੇ ਯੂਟੀ ਨੂੰ ਦਿੱਤੇ ਜਾਣ ਤਾਂ ਕਿ ਉਹ ਸਾਰੇ ਜਿਹੜੇ ਸਟ੍ਰੇ ਕੈਟਲ ਹੈਗੇ ਨੇ, ਉਹਨਾਂ ਨੂੰ ਸੜਕਾਂ ਤੋਂ ਜਿਹੜੇ ਚੁੱਕ ਕੇ ਲੈ ਕੇ ਜਾਣ। ਫਿਰ ਸਿਰਫ ਫਾਈਨੈਂਸ਼ੀਅਲੀ ਹੈਲਪ ਕਰਨ ਗੋਸ਼ਾਲਾ ਨੂੰ ਕਾਊਜ਼ ਵਾਸਤੇ, ਉਹਦੀ ਥਾਂ ਤੇ ਐਡੀਸ਼ਨਲੀ ਹੈ ਨਾ ਉਹਦੇ ਉਹਦੇ ਨਾਲ ਤੁਸੀਂ ਐਨੀਮਲ ਪੌਂਡ ਬਣਾਓ ਜਿਹਦੇ 'ਚ ਰੱਖੇ ਜਾਓ ਤੇ ਫਿਰ ਜਿੱਥੇ ਉਹ ਸਾਰੇ ਰਹਿ ਸਕਦੇ ਨੇ। ਈਵਨ ਡੌਗ ਬਾਈਟਸ ਦੇ ਜਿਹੜੇ ਕੇਸਿਸ ਹੈਗੇ ਨੇ, ਈਵਨ ਡੌਗਸ ਨੂੰ ਉੱਥੇ ਰੱਖਿਆ ਜਾ ਸਕਦਾ, ਉਹਨਾਂ ਦੇ ਪੌਂਡ ਬਣਾ ਸਕਦੇ ਹਾਂ। ਡੌਗਸ ਦੇ ਪੌਂਡ ਬਣਾਉਣ ਵਿੱਚ ਇੱਕ ਸਾਡੀ ਪ੍ਰੋਬਲਮ ਆ ਰਹੀ ਹੈ ਕਿ ਸੁਪਰੀਮ ਕੋਰਟ ਦਾ ਫੈਸਲਾ ਹੈ ਵੀ ਜਿੱਥੋਂ ਤੁਸੀਂ ਕੁੱਤਾ ਚੁੱਕ ਕੇ ਸਟਰਲਾਈਜ਼ ਕਰੋਗੇ, ਉੱਥੇ ਵਾਪਸ ਲੈ ਕੇ ਆਓਗੇ। ਉਹ ਸਾਡੀ ਪ੍ਰੋਬਲਮ ਹੈਗੀ ਹੈ, ਉਹਨੂੰ ਵੀ ਆਪਾਂ ਡੀਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸੇ ਨਾ ਕਿਸੇ ਤਰੀਕੇ ਨਾਲ, ਪਰ ਉਹ ਨੈਸ਼ਨਲ ਲੈਵਲ ਤੇ ਕਰਨਾ ਪਏਗਾ। ਜਿਹੜਾ ਜਿਹੜਾ ਜਿਹੜੇ ਡੰਗਰ ਨੇ, ਇਹਨਾਂ ਬਾਰੇ ਕੋਈ ਹੈ ਨਹੀਂ ਇਹੋ ਜਿਹਾ ਫੈਸਲਾ, ਤਾਂ ਉਹ ਅਸੀਂ ਇੰਪਲੀਮੈਂਟ ਕਰਾ ਸਕਦੇ ਹਾਂ। ਫਿਰ ਅਸੀਂ ਇਹ ਕਿਹਾ ਵੀ ਇਹ ਜਿਹੜੀ ਤੁਹਾਡੇ ਕੋਲ ਫੋਰੈਸਟ ਏਰੀਆ ਵਿੱਚ ਥਾਂ ਖਾਲੀ ਪਈਆਂ ਨੇ Punjab ਤੇ ਚੰਡੀਗੜ੍ਹ 'ਚ, ਇਹਨਾਂ 'ਚ ਪੌਂਡ ਬਣਾ ਦਿਓ। ਚਾਰ ਦੀਵਾਰੀ ਤੁਸੀਂ ਕੀਤੀ ਹੋਈ ਹੈ, ਚੰਡੀਗੜ੍ਹ ਤਾਂ ਕੀਤੀ ਹੋਈ ਹੈ, Punjab 'ਚ ਵੀ ਕੀਤੀ ਜਾ ਸਕਦੀ ਹੈ, ਉਹਦੇ ਸਾਰੇ ਡੰਗਰ ਇਕੱਠੇ ਕਰ ਦਿਓ। ਫਿਰ ਇਹ ਕਿਹਾ ਵੀ ਜਿੱਥੇ ਜਿਸ ਇਲਾਕੇ ਦੇ ਵਿੱਚ ਡੰਗਰ ਸੜਕ ਤੇ ਮਿਲ ਜਾਏ, ਉਸ ਮਿਊਨਿਸਪਲ ਕਾਰਪੋਰੇਸ਼ਨ ਤੇ ਮਿਊਨਿਸਪਲ ਕੌਂਸਲ ਦੀ ਡਿਊਟੀ ਹੋਏਗੀ ਤੇ ਉਹ ਤੇ ਐਕਸ਼ਨ ਲਿੱਤਾ ਜਾਵੇ ਵੀ ਇਹ ਡੰਗਰ ਸੜਕ ਤੇ ਆ ਕਿਵੇਂ ਗਿਆ।
ਦੇਖੋ, ਪੈਸੇ ਤੁਹਾਡੇ ਕੋਲ ਕਾਓ ਸੈਸ ਵਾਲੇ ਨਾ ਵੀ ਹੋਣ, ਕੀ ਮਿਊਨਿਸਪਲ ਕੌਂਸਲ ਐਕਟ ਥੱਲੇ, ਮਿਊਨਿਸਪਲ ਕਾਰਪੋਰੇਸ਼ਨ ਦੇ ਐਕਟ ਥੱਲੇ ਤੁਹਾਡੀ ਜ਼ਿੰਮੇਵਾਰੀ ਨਹੀਂ ਵੀ ਡੰਗਰ ਸੜਕਾਂ ਤੇ ਨਾ ਆਉਣ? ਸੋ ਸਰਕਾਰਾਂ ਕੰਮ ਨਹੀਂ ਕਰ ਰਹੀਆਂ, ਐਡਮਿਨਿਸਟ੍ਰੇਸ਼ਨ ਕੰਮ ਨਹੀਂ ਕਰ ਰਹੀ। ਲੋਕ ਜਿਹੜੇ ਪੀੜਤ ਹੁੰਦੇ, ਜਿਨ੍ਹਾਂ 'ਚ ਡੰਗਰ ਆ ਕੇ ਵੱਜੇ, ਉਹਨਾਂ ਦਾ ਕੋਈ ਰਿਸ਼ਤੇਦਾਰ ਮਰ ਜੇ, ਵਿਚਾਰੇ ਆਪਣਾ ਕੀਰਨੇ ਪਾ ਕੇ ਰੋ ਕੇ ਬਹਿ ਜਾਂਦੇ ਨੇ, ਪਰ ਅਸੀਂ ਇੱਕ ਮੁਹਾਜ਼ ਨਹੀਂ ਖੜਾ ਕਰ ਸਕੇ। ਈਵਨ ਕਿਸਾਨ ਯੂਨੀਅਨਸ, ਮੈਨੂੰ ਲੱਗਦਾ ਹੈ ਕਿਸਾਨ ਯੂਨੀਅਨ ਕਿੰਨੀ ਇਫੈਕਟਿਵ ਹੋ ਸਕਦੀਆਂ ਸੀ ਪਿੰਡਾਂ ਵਿੱਚ, ਜਿੱਥੇ ਡੰਗਰ ਲੋਕਾਂ ਦੇ ਖੇਤਾਂ 'ਚ ਖਾ ਰਹੇ ਨੇ। ਕੀ ਤੁਹਾਡੀ ਡਿਊਟੀ ਨਹੀਂ ਉਹਨਾਂ ਡੰਗਰਾਂ ਨੂੰ ਪਾਸੇ ਰੱਖਿਆ ਜਾਵੇ ਤੇ ਤੁਸੀਂ ਸਰਕਾਰ ਤੇ ਦਬਾਅ ਬਣਾ ਸਕੋ? ਲੇਕਿਨ ਉਸ ਪਾਸੇ ਵੀ ਕੋਈ ਕੰਮ ਨਹੀਂ ਹੋਇਆ। ਸੋ ਮੈਨੂੰ ਲੱਗਿਆ ਕਿ ਮੈਂ ਇੱਕ ਮੁਹਾਜ਼ ਛੇੜਾਂ, ਹੈ ਨਾ। ਇੱਕ ਪਟੀਸ਼ਨ ਦਾ ਇੱਕ ਮੁਹਾਜ਼ ਹੈ, ਲੋਕਾਂ ਨੂੰ ਵੀ ਜਗਾਉਣ ਦੀ ਲੋੜ ਹੈ, ਲੋਕਾਂ ਨੂੰ ਜਾਗਣ ਦੀ ਵੀ ਲੋੜ ਹੈ ਵੀ ਸਾਡੇ ਵੀ ਤਕੜੇ ਕਰੋ ਤੁਸੀਂ, ਇਹ ਤੁਹਾਡੇ ਵਾਸਤੇ ਹੀ ਹੈ। ਚੰਡੀਗੜ੍ਹ ਸਾਨੂੰ ਇੰਨੀ ਵੱਡੀ ਪ੍ਰੋਬਲਮ ਨਹੀਂ ਹੈ, ਹੈ ਨਾ ਜੀ? ਅਸੀਂ ਤੁਹਾਡੇ ਵਾਸਤੇ ਕੰਮ ਕਰ ਰਹੇ ਹਾਂ। ਸੜਕਾਂ ਤੇ ਨਿਕਲੋ, ਇਹਨਾਂ ਡੰਗਰਾਂ ਨੂੰ ਇਕੱਠੇ ਕਰਕੇ ਇੱਕ ਜਗ੍ਹਾ ਕਰਨ ਲਈ ਜੇ ਸਰਕਾਰ ਨਹੀਂ ਕਰਦੀ ਤੇ ਧਰਨੇ ਦਿਓ। ਅਸੀਂ ਮਨੁੱਖੀ ਅਧਿਕਾਰ ਦੇ ਐਕਟਿਵਿਸਟ ਹੈਗੇ ਆ, ਵਕੀਲ ਵੀ ਹੈਗੇ ਆ। ਐਮਐਲਏ ਆਂਦਾ, ਉਹਨੂੰ ਕਹੋ ਵੀ ਇਹ ਕੀ ਡੰਗਰ ਇੱਥੇ ਇੱਥੇ ਘੁੰਮਦੇ ਜੀ, ਇੱਥੇ ਇਹਨਾਂ ਨੂੰ ਜਿਹੜੇ ਕਰੋ ਤਾਂ ਅਸੀਂ ਤੁਹਾਨੂੰ ਵੋਟਾਂ ਪਾਵਾਂਗੇ। ਮਿਊਨਿਸਪਲ ਕੌਂਸਲਰ ਨੂੰ ਫੜੋ, ਮਿਊਨਿਸਪਲ ਮਿਊਨਿਸਪਲ ਕਮੇਟੀ ਦੇ ਮੈਂਬਰਾਂ ਨੂੰ ਫੜੋ। ਇਹ ਸਾਰਾ ਲੋਕਾਂ ਨੂੰ ਵੀ ਜਾਗਣਾ ਪਏਗਾ। ਇਹ ਨਹੀਂ ਕਿ ਜਿਹੜਾ ਇਫੈਕਟਡ ਹੋਇਆ ਉਹ ਰੋ ਧੋ ਕੇ ਆਪਣਾ ਘਰ ਬਹਿ ਜਾਵੇ। ਡੰਗਰ ਕੋਈ ਵੀ ਸੜਕ ਤੇ ਨਹੀਂ ਹੋਣਾ ਚਾਹੀਦਾ। ਜਿਹੜਾ ਅਵਾਰਾ ਪਸ਼ੂ ਹੈ, ਕਿਸੇ ਦਾ ਪਾਲਿਆ ਹੋਇਆ ਨਹੀਂ ਹੈਗਾ, ਉਹ ਬਿਲਕੁਲ ਸੜਕ ਤੇ ਨਹੀਂ ਹੋਣਾ ਚਾਹੀਦਾ। ਉਹਦੀ ਉਹਦੀ ਜੀਵ ਹੱਤਿਆ ਵੀ ਨਹੀਂ ਕਰਨੀ ਚਾਹੀਦੀ। ਉਹਨੂੰ ਬਚਾਓ, ਉਹਨੂੰ ਖਾਣਾ ਦਿਓ ਉੱਥੇ ਇੱਕ ਡੈਜ਼ਿਗਨੇਟਿਡ ਜਗ੍ਹਾ ਤੇ, ਨਾ ਗਲੀਆਂ 'ਚ ਘੁੰਮਣ ਤੇ ਨਾ ਸੜਕਾਂ ਤੇ ਘੁੰਮਣ। ਇਹ ਸਾਡਾ ਉਪਰਾਲਾ ਹੈ, ਪਰ ਲੋਕਾਂ ਦੀ ਵੀ ਸਾਥ ਦੀ ਲੋੜ ਹੈ।
ਅੱਛਾ, ਕੋਈ ਉਮੀਦ ਕੀ ਹੈ ਤੁਹਾਨੂੰ ਕਮਿਸ਼ਨ ਤੋਂ ਜੀ ਵੀ ਕਿੰਨੇ ਕੁ ਸਮੇਂ ਦੇ ਵਿੱਚ ਇਸ ਬਾਰੇ ਕੋਈ ਸੀਰੀਅਸਨੈਸ ਦਿਖਾ ਕੇ ਕੁਝ ਜਿਹੜਾ ਹੈਗਾ ਕੋਈ ਐਕਸ਼ਨ ਲਿਆ ਜਾ ਸਕਦਾ?
ਦੇਖੋ, ਹੁਣ ਪੰਜਾਬ ਸਰਕਾਰ ਤੇ ਚੰਡੀਗੜ੍ਹ ਨੂੰ ਨੋਟਿਸ ਹੋਇਆ ਹੈ, ਅਠਾਈ ਤਿੰਨ ਤੋਂ ਪਹਿਲੇ ਪਹਿਲੇ ਉਹਨਾਂ ਨੇ ਜਵਾਬ ਦਾਇਰ ਕਰਨਾ ਹੈ, ਹੈ ਨਾ ਜੀ?
ਠੀਕ ਹੈ,
ਹੁਣ ਉਹ ਜਵਾਬ ਜਦੋਂ ਆਏਗਾ, ਫਿਰ ਅਸੀਂ ਜਵਾਬ ਪੜ੍ਹਾਂਗੇ, ਫਿਰ ਅਸੀਂ ਕੋਸ਼ਿਸ਼ ਕਰਾਂਗੇ ਵੀ ਤਰੀਕਾਂ ਛੋਟੀਆਂ-ਛੋਟੀਆਂ ਪੈਣ, ਲੰਬੀਆਂ ਤਰੀਕਾਂ ਨਾ ਪੈਣ, ਕਿਉਂਕਿ ਸਾਰੇ ਹੀ ਆਪਾਂ ਜਿਹੜੇ ਇਸ ਨਾਲ ਪੀੜਿਤ ਹੈਗੇ ਆ ਤੇ ਇਹਨੂੰ ਆਪਾਂ ਸੀਰੀਅਸਲੀ ਸਾਨੂੰ ਲੈਣਾ ਪਏਗਾ। ਮਤਲਬ ਕਿ ਨਾਰਮਲੀ ਕੇਸਾਂ ਛੇ ਛੇ ਮਹੀਨੇ ਡੇਟਾ ਪੈ ਜਾਂਦੀਆਂ, ਲੇਕਿਨ ਅਸੀਂ ਕੋਸ਼ਿਸ਼ ਕਰਾਂਗੇ, ਮੈਂ ਹਰੇਕ ਵਾਰੀ ਜਾ ਕੇ ਮਨੁੱਖੀ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਕਵਾਂਗਾ ਕਿ ਛੋਟੀ ਡੇਟਾ ਪਾਓ, ਇਹ ਬੜੀ ਜ਼ਰੂਰੀ ਹੈਗੀ ਹੈ। ਇੰਨੀਆਂ ਮੌਤਾਂ ਹੁੰਦੀਆਂ ਨੇ, ਅਸੀਂ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨ ਲਈ ਹੀ ਕਮਿਸ਼ਨ ਬਣਿਆ। ਤੇ ਜੇ ਡੰਗਰ ਤੇ ਕੁੱਤੇ ਸੜਕਾਂ ਤੇ ਨਹੀਂ ਹੋਣਗੇ, ਗਲੀਆਂ 'ਚ ਨਹੀਂ ਘੁੰਮਣਗੇ, ਤੇ ਇਨਸਾਨ ਵੀ ਚੰਗੀ ਤਰ੍ਹਾਂ ਰਹਿ ਸਕਦੇ ਨੇ। ਉਹ ਆਪਣੀ ਜਗ੍ਹਾ ਰਹਿਣ, ਅਸੀਂ ਆਪਣੀ ਜਗ੍ਹਾ ਰਹੀਏ।
ਅੱਛਾ, ਕੋਈ ਜਿਵੇਂ ਤੁਸੀਂ ਆਰ ਟੀ I ਪਾਈ ਸੀ, ਹੋਰ ਤੁਹਾਡੇ ਕੋਲੇ ਆਂਕੜੇ ਕੀ ਕੀ ਨੇਗੇ ਜਿਹੜੇ ਚਾਹੇ ਉਹ ਜਿਹੜੇ ਡੈਥਸ ਦੇ ਹੋਣ ਇਹਨਾਂ ਕਰਕੇ ਹੋ ਰਹੀਆਂ ਜਾਂ ਜਾਂ ਪੋਪੂਲੇਸ਼ਨ?
ਇਸ ਤਰ੍ਹਾਂ ਹੈ ਕਿ ਅਸੀਂ ਆਂਕੜੇ ਇਕੱਠੇ ਕੀਤੇ ਜਿਹੜੇ ਇੰਟਰਨੈਟ ਤੋਂ ਇਕੱਠੇ ਕੀਤੇ ਨੇ ਬਈ ਕਿੰਨੇ ਡੌਗ ਬਾਈਟਸ ਨਾਲ ਡੈਥਸ ਹੋਈਆਂ ਨੇ, ਕਿੰਨੇ ਕਿੰਨੀਆਂ ਜਿਹੜੀਆਂ ਹੈਗੀਆਂ ਨੇ ਡੰਗਰਾਂ ਦੇ ਨਾਲ ਹੋਈਆਂ ਨੇ। ਉਹ ਅਸੀਂ ਸਾਰਾ ਉਹ ਡਾਟਾ ਵਿੱਚ ਨਾਲ ਰੀਪਰੋਡਿਊਸ ਕੀਤਾ ਹੈ, ਠੀਕ ਹੈ ਜੀ। ਜਿਹੜਾ ਜਿਹੜੇ ਪੈਸੇ ਇਕੱਠੇ ਹੋ ਰਹੇ ਨੇ, ਜਿਹੜੇ ਆਰਟੀ, ਇਹ ਦੇਖੋ, ਹੁਣ ਅਸੀਂ ਇਹਦੇ ਲਿਖਿਆ ਕਿ ਇਹ ਚੌਵੀ ਬਾਰਾਂ ਦੋ ਹਜ਼ਾਰ ਚੌਵੀ ਦਾ ਹੈਗਾ ਡਾਟਾ, ਸੌ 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 ਬਾਈਟ ਕੇਸਿਸ ਰੋਜ਼ ਦੇ ਆਉਂਦੇ ਨੇ ਚੰਡੀਗੜ੍ਹ 'ਚ।
ਹੂੰ ਬਾਈਟ ਕਿਸ ਹੂੰ ਬਹੁਤ ਜ਼ਿਆਦਾ ਹੈ।
ਚੰਡੀਗੜ੍ਹ ਵਿੱਚ ਕੁੱਤੇ ਜਿਹੜੇ ਵੱਢਦੇ ਨੇ ਲੋਕਾਂ ਨੂੰ, ਸੌ ਬਾਈਟ ਕੇਸਿਸ ਹੈਗੇ ਨੇ, ਠੀਕ ਹੈ ਜੀ। ਸੋ ਡਿਸਟ੍ਰਿਕਟ ਮੋਹਾਲੀ ਵਿੱਚ ਚੌਂਹਠ ਸੌ ਬਾਹਠ ਗਿਆਰਾਂ ਮਹੀਨਿਆਂ 'ਚ, ਦਸ ਹਜ਼ਾਰ ਛੇ ਸੌ ਇੱਕੀ ਡੌਗ ਬਾਈਟ ਇਨ ਈਅਰ ਦੋ ਹਜ਼ਾਰ ਤੇਈ।
ਹੂੰ
ਸੋ ਸਾਰਾ ਡਾਟਾ ਲਗਾਇਆ ਸੀ। ਸੋ ਆਸ ਹੈ ਮਨੁੱਖੀ ਅਧਿਕਾਰ ਕਮਿਸ਼ਨ ਵੀ ਇਹਨੂੰ ਸੀਰੀਅਸਲੀ ਲਏਗਾ, ਇੰਪੋਰਟੈਂਟ ਮੈਟਰ ਹੈ ਤੇ ਇਹਦੇ ਫਾਰ ਰੀਚਿੰਗ ਕਨਸੀਕੁਐਂਸਸ ਹੈਗੇ ਨੇ। ਤੇ ਸਾਡਾ ਉਪਰਾਲਾ ਹੈ, ਮੈਂ ਲੋਕਾਂ ਨੂੰ ਵੀ ਚਾਹੁੰਦਾ ਵੀ ਇਕੱਠੇ ਹੋਣ, ਇਹਦੇ ਵਾਸਤੇ ਮੁਹਾਜ਼ ਛੇੜਨ। ਅਸੀਂ ਸ਼ੁਰੂਆਤ ਕੀਤੀ ਹੈ, ਠੀਕ ਹੈ ਜੀ, ਪਰ ਲੋਕਾਂ ਨੂੰ ਵੀ ਜਾਗਣ ਦੀ ਲੋੜ ਹੈ। ਮੈਂ ਤੁਹਾਡੇ ਰਾਹੀਂ ਇਹ ਲੋਕਾਂ ਨੂੰ ਮੈਂ ਯਾਦ ਦਿਵਾਉਣਾ ਚਾਹਾਂਗਾ ਵੀ ਤੁਹਾਡਾ ਫਰਜ਼ ਹੈ, ਖੜੇ ਹੋਵੋ। ਤੇ ਇਹ ਜਿਹੜੇ ਡੰਗਰ ਜਿਹੜੇ ਨੇ ਸੜਕਾਂ ਤੇ ਜਿਹੜੇ ਘੁੰਮਦੇ ਪਏ ਨੇ, ਜਿਹੜੇ ਕੁੱਤੇ ਅਵਾਰਾ ਘੁੰਮਦੇ ਪਏ ਹੈ, ਤੇ ਉਹਨਾਂ ਦੀ ਜਨਸੰਖਿਆ ਵਧੀ ਜਾ ਰਹੀ ਹੈ। ਸਟਰਲਾਈਜੇਸ਼ਨ ਪ੍ਰੋਗਰਾਮ ਜਿੰਨੇ ਵੀ ਸਰਕਾਰਾਂ ਨੇ ਚਲਾਏ ਨੇ, ਉਹ ਕੰਪੀਟੈਂਟਲੀ ਕੰਮ ਨਹੀਂ ਕਰ ਸਕੇ।
ਹੂੰ
ਅਸੀਂ ਐਨ ਜੀ ਓਜ਼ ਨੂੰ ਪੈਸੇ ਦੇ ਦਿੰਦੇ ਹਾਂ, ਠੀਕ ਹੈ ਜੀ।
ਬਿਲਕੁਲ।
ਹੁਣ ਕਾਗਜ਼ਾਂ 'ਚ ਪਤਾ ਨਹੀਂ ਕਿੰਨੇ ਕੁੱਤੇ ਉਹਨਾਂ ਨੇ ਸਟਰਲਾਈਜ਼ ਕੀਤੇ ਨੇ, ਲੇਕਿਨ ਜਦੋਂ ਵੀ ਅਸੀਂ ਦੇਖਦੇ ਹਾਂ ਹਰੇਕ ਗਲੀ ਵਿੱਚ ਕੋਈ ਨਾ ਕੋਈ ਬਿੱਛ ਸੂਈ ਹੁੰਦੀ ਹੈ।
ਹੂੰ ਹੂੰ
ਚੰਡੀਗੜ੍ਹ 'ਚ ਹੀ ਹੁੰਦੀ ਹੈ, Punjab ਦੀ ਤਾਂ ਛੱਡ ਦਿਓ। ਚੰਡੀਗੜ੍ਹ ਜਿੱਥੇ ਆਪਾਂ ਕਹਿੰਦੇ ਹਾਂ ਵੀ ਬੜਾ ਟਰਾਂਸਪੇਰੈਂਸੀ ਹੈ, ਉੱਥੇ ਵੀ ਇੰਨੇ ਬੱਚ ਇੰਨੇ ਕੁੱਤੇ ਨੇ। ਐਂਡ ਜਗ੍ਹਾ ਜਗ੍ਹਾ ਤੇ ਮੈਂ ਸੈਰ ਕਰਨ ਜਾਂਦਾ, ਮੈਂ ਡਾਂਗ ਲੈ ਕੇ ਜਾਂਦਾ ਨਾਲ, ਕਿਉਂਕਿ ਪੈ ਜਾਂਦੇ ਨੇ। ਲੇਡੀਜ਼ ਤਾਂ ਵਿਚਾਰੀਆਂ ਸੈਰ ਕਰਨ ਨਹੀਂ ਨਿਕਲਦੀਆਂ, ਬੰਦਾ ਤਾਂ ਵੀ ਡਾਂਗ ਜਦੋਂ ਦੇਖ ਕੁੱਤੇ ਕੁੱਤੇ ਦੇ ਖੜਕਾ ਦੇ ਤੇ ਕੁੱਤਾ ਪਾਸੇ ਹੋ ਜਾਂਦਾ। ਲੇਡੀਜ਼ ਤਾਂ ਸੈਰ ਕਰਨ ਨਹੀਂ ਜਾਂਦੀਆਂ ਚੰਡੀਗੜ੍ਹ ਦੇ ਵਿੱਚ, Punjab ਤੇ ਛੱਡ ਦਿਓ। ਤੇ ਇਹਨਾਂ ਇਸ ਮਸਲਿਆਂ ਤੇ ਕੰਮ ਕਰਨ ਦੀ ਲੋੜ ਹੈ। ਬੇਸਿਕ ਚੀਜ਼ ਹੈ ਜਿਹੜੀ Punjab ਸਰਕਾਰ ਤੇ ਯੂਟੀ ਐਡਮਿਨਿਸਟ੍ਰੇਸ਼ਨ ਫੇਲ ਹੋ ਰਹੀ ਹੈ। ਫੇਲ ਤਾਂ ਸਰਕਾਰਾਂ ਹਰ ਪਾਸੋਂ ਹੀ ਨੇ, ਪਰ ਇਹ ਤਾਂ ਇੰਨਾ ਮਸਲਾ ਗੰਭੀਰ ਹੈ। ਐਂਡ ਐਂਡ ਜਿਹੜੇ ਐਮਐਲਏ ਐਮਪੀ ਬੰਦੇ ਨੇ, ਉਹਨਾਂ ਦੇ ਗਲੀਆਂ ਦੇ ਵਿੱਚ ਬਾਹਰ ਡੰਗਰ ਬੈਠੇ ਨੇ, ਉਹਨਾਂ ਨੇ ਕਦੀ ਧਿਆਨ ਨਹੀਂ ਦਿੱਤਾ।
ਅੱਛਾ, ਆਖਰੀ ਸਵਾਲ ਜੀ, ਕਮਿਸ਼ਨ ਕੋਲੇ ਅ, ਕਿੰਨੀਆਂ ਕੁ ਪਾਵਰਸ ਨੇ, ਅ, ਜ਼ਿੰਮੇਵਾਰੀ ਫਿਕਸ ਹੋ ਸਕਦੀ ਹੈ, ਐਕਸ਼ਨ ਹੋ ਸਕਦਾ ਜਾਂ ਐਮਸੀ ਤੇ ਜਾਂ?
ਕਮਿਸ਼ਨ ਕੋਲ ਪੂਰੀਆਂ ਪਾਵਰ ਨੇ। ਫੰਡਾਮੈਂਟਲ ਰਾਈਟਸ ਨੂੰ ਆਰਟੀਕਲ ਇੱਕੀ ਦੇ ਵਿੱਚ ਇਨਸਾਨ ਦੀ ਡਿਗਨਿਟੀ ਵਾਸਤੇ, ਸਾਫ਼ ਹਵਾ ਵਾਸਤੇ, ਉਹਦੀ ਮਾਲ ਜਾਨ ਦੀ ਰੱਖਿਆ ਕਰਨ ਵਾਸਤੇ ਉਹਨਾਂ ਕੋਲ ਪੂਰੇ ਅਧਿਕਾਰ ਨੇ। ਐਂਡ ਉਹ ਸਰਕਾਰ ਨੂੰ ਰਿਕਮੈਂਡ ਕਰ ਸਕਦੀ ਹੈ ਵੀ ਇਹ ਕੰਮ ਕਰੋ, ਠੀਕ ਹੈ ਜੀ। ਦੂਸਰੀ ਗੱਲ, ਜੇ ਰਿਕਮੈਂਡੇਸ਼ਨ ਤੋਂ ਬਾਅਦ ਸਰਕਾਰ ਫਿਰ ਵੀ ਅਡੋਲ ਰਹੇਗੀ, ਕੰਮ ਨਹੀਂ ਕਰੇਗੀ, ਫਿਰ ਉਹਦੇ ਵਿੱਚ ਕਾਨੂੰਨ ਵਿੱਚ ਲਿਖਿਆ ਹੋਇਆ ਹੈ ਕਿ ਤੁਸੀਂ ਹਾਈ ਕੋਰਟ ਵਿੱਚ ਜਾ ਕੇ ਉਹਨਾਂ ਉਹਨਾਂ ਹੁਕਮਾਂ ਨੂੰ ਦੇ ਬੇਸ ਦੇ ਉੱਤੇ ਜਿਹੜਾ ਸਰਕਾਰ ਨੂੰ ਖਿੱਚ ਸਕਦੇ ਹੋ। ਤੇ ਫਿਰ ਕੋਈ ਨਹੀਂ, ਹਾਈ ਕੋਰਟ ਦਾ ਰਸਤਾ ਵੀ ਹੈਗਾ ਸਾਡੇ ਕੋਲ, ਸੁਪਰੀਮ ਕੋਰਟ ਦਾ ਵੀ ਰਸਤਾ ਹੈ, ਲੜਾਂਗੇ ਅਖੀਰੀ ਦਮ ਤੱਕ। ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ ਇਹਨੂੰ ਅਸੀਂ ਦੇ ਕੇ ਦਾਇਰ ਕਰਤਾ, ਇਹਨੂੰ ਛੱਡ ਦਾਂਗੇ। ਅੱਗੇ ਜਿਹੜਾ ਨਸ਼ਿਆਂ ਦਾ ਕੇਸ ਹੈ, ਉਹ ਮੈਂ ਤੇਰਾਂ ਸਾਲ ਲੜਿਆ, ਠੀਕ ਹੈ ਜੀ। ਸੋ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਸਾਡੀ ਕਮਿਟਮੈਂਟ ਹੈਗੀ ਹੈ ਮਨੁੱਖੀ ਅਧਿਕਾਰਾਂ ਵਾਸਤੇ ਤੇ ਪਬਲਿਕ ਇਸ਼ੂਜ਼ ਦੇ ਉੱਤੇ, ਇਹਦੇ ਤੇ ਵੀ ਅਸੀਂ ਸਿਰੇ ਉਤਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਅ, ਸੋ ਗੱਲਬਾਤ ਕਰ ਰਹੇ ਸੀਗੇ ਬੜੇ ਅ, ਇਸ ਇੰਪੋਰਟੈਂਟ ਇਸ਼ੂ ਤੇ, ਕਿਉਂਕਿ ਅ, ਹਰ ਘਰ ਦੇ ਨਾਲ ਜੁੜਿਆ ਹੋਇਆ ਹੈ, ਹਰੇਕ ਅ, ਇਨਸਾਨ ਹੈ ਜਿਹੜੇ ਸ਼ਹਿਰਾਂ 'ਚ ਰਹਿੰਦੇ ਨੇ ਸਪੈਸ਼ਲੀ, ਤਾਂ ਉਹ ਕਿਤੇ ਨਾ ਕਿਤੇ ਇਸ ਪ੍ਰੋਬਲਮ ਨੂੰ ਲੈ ਕੇ ਬੜੇ ਉਹ ਚਿੰਤਿਤ ਰਹਿੰਦੇ ਨੇ, ਅ, ਕਿਉਂਕਿ ਕੇਸਿਸ ਬਹੁਤ ਅ, ਜਿਵੇਂ ਅ, ਇਹ ਵੀ ਦੱਸ ਰਹੇ ਸੀਗੇ ਕਿ ਚਾਹੇ ਉਹ ਚੰਡੀਗੜ੍ਹ ਦੇ ਵਿੱਚ ਡੌਗ ਬਾਈਟ ਦੇ ਕੇਸਿਸ ਹੋਣ ਜਾਂ ਐਕਸੀਡੈਂਟਸ ਜਿਹੜੇ ਰੋਡਸ ਤੇ ਅ, ਹੋ ਰਹੇ ਨੇ ਸਟ੍ਰੇ ਕੈਟਲ ਕਰਕੇ, ਉਸੇ ਉਹਨਾਂ 'ਚ ਲਗਾਤਾਰ ਵਾਧਾ ਹੋ ਰਿਹਾ ਤੇ ਉਹਨੂੰ ਇਸ ਅ, ਪੂਰੇ ਮੁੱਦੇ ਨੂੰ ਜਿਹੜਾ ਹੈਗਾ ਕਿਤੇ ਨਾ ਕਿਤੇ ਇਹਦਾ ਹੱਲ ਨਹੀਂ ਹੋ ਸਕਿਆ ਸਰਕਾਰਾਂ ਦੇ ਪਾਰਟ ਤੇ। ਸੋ ਪੰਜਾਬ ਹਿਊਮਨ ਰਾਈਟਸ ਕਮਿਸ਼ਨ ਅ, 'ਚ ਪਟੀਸ਼ਨ ਜਿਹੜੀ ਆ ਉਹਨਾਂ ਨੇ ਦਾਇਰ ਕੀਤੀ ਹੈ ਤੇ ਦੇਖਣ ਵਾਲੀ ਗੱਲ ਹੋਊਗੀ ਕਿ ਅ, ਕਿੰਨਾ ਕੁ ਜਿਹੜਾ ਹੈਗਾ ਇਸ ਦਾ ਅਸਰ ਹੋਊਗਾ ਤੇ ਅ, ਕਿੰਨੇ ਸਮੇਂ ਤੱਕ ਜਿਹੜਾ ਹੈਗਾ ਲੋਕ ਇਸ ਪ੍ਰੋਬਲਮ ਤੋਂ ਨਿਜਾਤ ਪਾ ਸਕਣਗੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.